ਸਨਾਤਨ ਧਰਮ ਸੁਰੱਖਿਆ ਪਰਿਸ਼ਦ ਦੇ ਸੀਨੀਅਰ ਸਿਟੀਜ਼ਨ ਸੈੱਲ ਦੇ ਜ਼ਿਲ੍ਹਾ ਪ੍ਰਧਾਨ ਐਡਵੋਕੇਟ ਦਵਿੰਦਰ ਗੌਤਮ ਨੇ ਫਾਸਟਵੇ ਨਿਊਜ਼ ਚੈਨਲ ਦੇ ਨਾਲ ਵਿਸ਼ੇਸ਼ ਵਾਰਤਾ ਦੇ ਦੌਰਾਨ ਸਭ ਤੋਂ ਮਹੱਤਵਪੂਰਨ ਅਤੇ ਸਭ ਤੋਂ ਦਰਦਨਾਕ ਪਹਿਲੂ ਤੇ ਜ਼ਿਲ੍ਹਾ ਪ੍ਰਸ਼ਾਸਨ ਦਾ ਧਿਆਨ ਕੇਂਦਰਿਤ ਕਰਦਿਆਂ ਕਿਹਾ ਕਿ ਮਨ ਮਰਜ਼ੀ ਅਤੇ ਬਿਨਾਂ ਕਿਸੇ ਸਰਵੇ ਦੇ ਸੜਕਾਂ ਤੇ ਬੇਤਰਤੀਬ ਲੱਗੇ ਹੋਏ ਸਪੀਡ ਬ੍ਰੇਕਰਾਂ ਅਤੇ ਸੜਕਾਂ ਤੇ ਪਏ ਹੋਏ ਟੋਇਆਂ ਕਾਰਨ ਬਜ਼ੁਰਗਾਂ, ਬੱਚਿਆਂ, ਗਰਭਵਤੀ ਮਹਿਲਾਵਾਂ, ਕਮਰ ਦਰਦ ਨਾਲ ਪੀੜਤ ਰੋਗੀਆਂ ਨੂੰ ਬਹੁਤ ਭਾਰੀ ਕਸ਼ਟ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਲਈ ਯੋਗ ਕਾਰਵਾਈ ਕਰਦਿਆਂ ਪੂਰੇ ਜ਼ਿਲ੍ਹੇ ਵਿੱਚ ਲੱਗੇ ਬੇਤਰਤੀਬ ਸਪੀਡ ਬ੍ਰੇਕਰਾਂ ਦੀ ਸਮੱਸਿਆ ਨੂੰ ਹੱਲ ਕੀਤਾ ਜਾਣਾ ਚਾਹੀਦਾ ਹੈ। ਇਸ ਦੇ ਨਾਲ ਨਾਲ ਹਰ ਪਰਿਵਾਰ ਦੇ ਵਿੱਚ ਰਹਿ ਰਹੇ ਸੀਨੀਅਰ ਨਾਗਰਿਕਾਂ ਨੂੰ ਅਪੀਲ ਕਰਦਿਆਂ ਹੋਇਆਂ ਐਡਵੋਕੇਟ ਦਵਿੰਦਰ ਗੌਤਮ ਨੇ ਕਿਹਾ ਕਿ ਸਾਰੇ ਸੀਨੀਅਰ ਨਾਗਰਿਕ ਸਮਾਜ ਨੂੰ ਆਪਣਾ ਪਰਿਵਾਰ ਸਮਝ ਕੇ ਅਤੇ ਆਪਣੇ ਘਰ ਦੇ ਨਜ਼ਦੀਕੀ ਮੰਦਿਰ ਨੂੰ ਆਪਣਾ ਮੁੱਖ ਦਫ਼ਤਰ ਸਮਝ ਕੇ ਉੱਥੇ ਉਪਸਥਿਤ ਹੋ ਕੇ ਜਿਸ ਜਿਸ ਫੀਲਡ ਦੇ ਵੀ ਸੀਨੀਅਰ ਸਿਟੀਜ਼ਨ ਮਾਹਰ ਹੋਣ, ਉਸ ਤਰ੍ਹਾਂ ਦੀਆਂ ਸੇਵਾਵਾਂ ਸੰਗਤ ਨੂੰ ਉਪਲਬਧ ਕਰਾਉਣ ਦੀ ਅਪੀਲ ਕੀਤੀ।
ਮੈਂ ਅੱਜ ਇੱਕ ਬਰਨਿੰਗ ਇਸ਼ੂ ਉਠਾਉਣਾ ਚਾਹੁੰਦਾ। ਜਿਹੜੇ ਗਲੀਆਂ 'ਚ ਸਪੀਡ ਬ੍ਰੇਕਰ ਲੱਗੇ ਹੋਏ ਨੇ, ਅਨਨੈਸੈਸਰੀ ਸਪੀਡ ਬ੍ਰੇਕਰ ਲਾਏ ਨੇ। ਇੱਕ ਗਲੀ 'ਚ ਇੱਕ ਸਪੀਡ ਬ੍ਰੇਕਰ ਦੀ ਜ਼ਰੂਰਤ ਹੁੰਦੀ, ਉੱਥੇ ਦਸ ਦਸ ਲਗਾਏ ਨੇ। ਸਿਰਫ ਕਮਿਸ਼ਨਸ ਦੇ ਚੱਕਰ 'ਚ ਇਹਨਾਂ ਨੇ ਮੈਕਸਿਮਮ ਸਪੀਡ ਬ੍ਰੇਕਰ ਲਗਾਏ ਨੇ, ਜਿਹਦੇ ਨਾਲ ਖਾਸ ਕਰ ਸੀਨੀਅਰ ਸਿਟੀਜ਼ਨ ਜਿਹੜੇ ਨੇ, ਉਹਨਾਂ ਨੂੰ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ, ਕਿਉਂਕਿ ਨੜਿੰਨਵੇਂ ਪਰਸੈਂਟ ਸੀਨੀਅਰ ਸਿਟੀਜ਼ਨ ਦੀ ਬੈਕਬੋਨ ਦੀ ਪ੍ਰੋਬਲਮ ਆ ਰਹੀ ਹੈ ਇਹਦੇ ਨਾਲ। ਔਰ ਈਵਨ ਇੱਥੋਂ ਤੱਕ ਕਿ ਜਿਹੜੇ ਪ੍ਰੈਗਨੈਂਟ ਲੇਡੀਜ਼ ਨੇ, ਉਹਨਾਂ ਲਈ ਬੜੀ ਵੱਡੀ ਪ੍ਰੋਬਲਮ ਹੈ। ਡੈਲੀਬਰੇਟਲੀ ਅਬੋਰਸ਼ਨਸ ਇਹਦੇ ਨਾਲ ਹੋ ਜਾਂਦੀਆਂ ਨੇ। ਔਰ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹ ਜਿਹੜੇ ਜਾਂ ਤਾਂ ਹਟਾਏ ਜਾਣ ਜਾਂ ਵਿੱਚੋਂ ਕੁਛ ਡਿਸਟੈਂਸ ਇਹਨਾਂ ਦਾ ਦੇ ਦਿੱਤਾ ਜਾਏ, ਕੁਛ ਕੁਛ ਵਿੱਚੋਂ ਰਿਮੂਵ ਕੀਤੇ ਜਾਣ, ਤਾਂ ਕਿ ਜਿਹੜੇ ਹੈ ਟੂ ਵੀਲਰ ਇਹ ਆਰਾਮ ਨਾਲ ਪਾਸ ਆਊਟ ਕਰ ਸਕਣ। ਇਹਦੇ ਨਾਲ ਐਕਸੀਡੈਂਟ ਬਚਦੇ ਨਹੀਂ, ਬਲਕਿ ਐਕਸੀਡੈਂਟ ਦਾ ਜ਼ਿਆਦਾ ਖਤਰਾ ਹੋ ਜਾਂਦਾ, ਕਿਉਂਕਿ ਸਪੀਡ ਬ੍ਰੇਕਰ ਰਾਤ ਨੂੰ ਪਤਾ ਹੀ ਨਹੀਂ ਲੱਗਦੇ। ਕਾਫੀ ਲੋਕ ਇਹਦੇ ਨਾਲ ਐਕਸੀਡੈਂਟ ਦਾ ਸ਼ਿਕਾਰ ਹੁੰਦੇ ਨੇ। ਅਤੇ ਅਸੀਂ ਇਸ ਬਿਹਾਫ 'ਤੇ ਅਸੀਂ ਆਪਣਾ ਡਿਪਟੀ ਮੇਅਰ ਸਾਹਿਬ ਨੂੰ ਵੀ ਮਿਲੇ ਸੀ। ਉਹਨਾਂ ਨੂੰ ਅਸੀਂ ਇਹਨਾਂ ਦੀ ਅਪੀਲ ਕੀਤੀ ਸੀ ਕਿ ਇਹਨਾਂ ਨੂੰ ਹਟਾਇਆ ਜਾਏ ਜਾਂ ਇਹਨੂੰ ਰਿਮੂਵ ਕੀਤਾ ਜਾਏ ਜਾਂ ਇਹਨੂੰ ਥੋੜ੍ਹਾ ਡਿਸਟੈਂਸ ਘੱਟ ਕਰ ਦਿੱਤਾ ਜਾਏ, ਜਦਕਿ ਸੁਪਰੀਮ ਕੋਰਟ ਦੀ ਇਹ ਰੂਲਿੰਗ ਹੈ ਕਿ ਇਹ ਸਪੀਡ ਬ੍ਰੇਕਰ ਜਿਹੜੇ ਆ ਗਲੀਆਂ 'ਚ ਜਾਂ ਬਾਜ਼ਾਰਾਂ 'ਚ ਨਹੀਂ ਲਗਾਏ ਜਾਣਗੇ, ਬਲਕਿ ਉਹਨਾਂ ਨੇ ਫਲੈਟ ਸਪੀਡ ਬ੍ਰੇਕਰਸ ਦਾ ਡਾਇਰੈਕਸ਼ਨਸ ਦਿੱਤੀਆਂ, ਲੇਕਿਨ ਸਰਕਾਰ ਇਹਦੇ ਵੱਲ ਕੋਈ ਧਿਆਨ ਨਹੀਂ ਦੇ ਰਹੀ। ਸਾਡੀ ਅਪੀਲ ਹੈ ਸਰਕਾਰ ਨੂੰ ਕਿ ਇਹ ਜਿਹੜੇ ਆ ਸਪੀਡ ਬ੍ਰੇਕਰਸ, ਇਹਨਾਂ 'ਤੇ ਥੋੜ੍ਹੀ ਨਕੇਲ ਕੱਸੀ ਜਾਏ। ਔਰ ਮੈਂ ਸੀਨੀਅਰ ਸਿਟੀਜ਼ਨ ਆਪਣੇ ਜਿਹੜੇ ਮੇਰੇ ਭਰਾ ਨੇ, ਉਹਨਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਆਪਣੇ ਰੁਝੇਵਿਆਂ ਤੋਂ ਇਲਾਵਾ ਥੋੜ੍ਹਾ ਟਾਈਮ ਕੱਢਣ ਸਮਾਜ ਲਈ, ਸਮਾਜ ਦੀ ਸੇਵਾ ਲਈ ਆਪਣਾ ਕੁਛ ਕਰਤੱਵ ਜਿਹੜੇ ਉਹਨਾਂ ਦੇ ਹੈਗੇ ਉਹ ਨਿਭਾਉਣ। ਅਤੇ ਉਹਦੇ ਨਾਲ ਨਾਲ ਮੈਂ ਸੀਨੀਅਰ ਸਿਟੀਜ਼ਨਸ ਆਪਣੇ ਭਰਾਵਾਂ ਨੂੰ ਇਹ ਅਪੀਲ ਕਰਨਾ, ਭੈਣਾਂ ਭਰਾਵਾਂ ਨੂੰ, ਕਿ ਜਿਹੜੀ ਜਿਹੜੀ ਫੀਲਡ 'ਚ ਉਹ ਮਾਹਿਰ ਨੇ, ਉਸ ਫੀਲਡ 'ਚ ਸਮਾਜ ਦੀ ਕੰਟਰੀਬਿਊਸ਼ਨ ਲਈ ਵੀ ਕੁਛ ਨਾ ਕੁਛ ਆਪਣਾ ਯੋਗਦਾਨ ਦੇਣ, ਆਪਣਾ ਟਾਈਮ ਉਹਦੇ ਲਈ ਕੱਢਣ।